地铁啊，旅游。<music> ਰਿੰਦਰ ਸਿੰਘ ਅ ਦੇ ਬੇਟੇ ਦੀ ਡੈਥ ਹੋਈ ਆ ਉਹਦੀ ਖੋਦੀ ਤੁਹਾਡੇ ਕੀ ਲੱਗਦਾ ਮੇਰਾ ਬੇਟਾ ਹੀ ਤੇ ਕੀ ਹੁੰਦਾ ਆ ਕਿਸ ਤਰ੍ਹਾਂ ਪਤਾ ਲੱਗਦਾ ਸੂਚਨਾ ਕਿਸ ਤਰ੍ਹਾਂ ਮਿਲਦੀ ਹਰ ਤਾਂ ਫੋਨ ਹੀ ਆਇਆ ਸਾਨੂੰ ਕੋਈ ਹੋਰ ਪਤਾ ਨਹੀਂ ਲੱਗ ਜੁਲਟ ਤੇ ਵਿੱਚ ਹਾਂਜੀ ਕੀ ਦੱਸਿਆ ਜਾਂਦਾ ਉਹਨਾਂ ਨੂੰ ਉਹਨਾਂ ਨੇ ਕਿਹਾ ਪੜੀ ਪੈਰ ਪਿਸਲ ਗਿਆ ਦੇ ਦੇ ਪਿਆ ਥੱਲੇ ਦਬ ਉਹਨਾਂ ਨੇ ਕਿਹਾ ਮਰ ਗਿਆ ਹੋ ਗਿਆ ਪੀਦੋਂ ਗਿਆ ਕੋਈ ਕਰਵਾ ਨਹੀਂ ਨਾਚਰ ਹੋਇਆ ਸੀ ਭਰਤੀ ਹੋਇਆ ਨੂੰ 6 ਕੋ ਸਾਲ 6 ਮਹੀਨਾ ਚੱਲਣ ਦੇ 5 ਸਾਲ ਹੋ ਗਏ ਤੇ ਕਿੰਨੀ ਉਮਰ ਕਿੰਨੀ ਸੀ 24 ਸਾਲ ਦੇ ਵਿਆਹਿਆ ਸੀ ਜੇ ਨਹੀਂ ਤਾਂ ਕਿਸ ਤਰ੍ਹਾਂ ਹੁਣ ਪਤਾ ਲੱਗਦਾ ਕੋਈ ਗੈਰ ਰابطਾ ਹੋਇਆ ਹੈ ਜਿਹੜਾ ਉਸ ਜੁੰਟ ਦੇ ਨਾਲ ਹਾਂਜੀ ਹਾਂਜੀ ਹੋਇਆ ਹੁਣ ਠੀਕ ਹੈ ਕਹਿੰਦੇ ਵਿਆਹਤ ਨੂੰ 9-10 ਵਜੇ ਨਾਲ ਆਏਗਾ ਘੱਟ ਤੱਕ ਮ੍ਰਿਤਕ ਦੇ ਪਛਾਣ ਦੀ ਗੱਲ ਅਸੀਂ ਤੇ ਮਤਲਬ ਉਹ ਰਾਤ ਕਹਿੰਦੇ ਇਹਦਾ 10 ਵਜੇ ਆਏਗਾ ਤਾਂ ਫਿਰ ਕਹਿੰਦੇ ਜੇ ਤੁਸੀਂ ਕਹੋ ਸਵੇਰੇ ਮਤਲਬ ਲਿਆਓਂ। लास्ट ਵਾਰ ਕੀ ਮੰਗ ਕਰੋਗੇ ਸਰਕਾਰ ਤੋਂ? ਅਸੀਂ ਮੰਗ ਕੀ ਕਰੀਏ ਦੱਸੋ?ਾਨੂੰ ਵੀ ਪਤਾ ਨਹੀਂ। ਜਿੰਨਾਂ ਸਾਡੇ ਤੁਹਾਡੇ ਨਗਰ ਦੇ ਵਿੱਚ ਪੜੀ ਮੰਦ ਭਾਗੀ ਘਟਨਾ ਵਾਪਰੀ ਆ 24 ਸਾਲਾਂ ਦਾ ਨੌਜਵਾਨ ਦੇਸ਼ ਦੀ ਰਾਖੀ ਕਰਦਿਆ ਕਦਾਂ ਚਲਾ ਗਿਆ ਕੀ ਕਰਾਂ? ਦੇਖੋ ਕੋਈ ਲਫ਼ਜ਼ ਨਹੀਂ ਹੈ ਜਿਨ੍ਹਾਂ ਨਾਲ ਅਸੀਂ ਇਹ ਗੱਲ ਕਹਿ ਸਕੀਏ ਬਹੁਤ ਇਸ ਪਰਿਵਾਰ ਨਾਲ ਅਨਹੋਣੀ ਹੋਈ ਹੈ। ਬਹੁਤ ਵਧੀਆ ਲੜਕਾ ਸੀਗਾ तकरीबन 6 ਸਾਲ ਪਹਿਲਾਂ ਆਰਮੀ ਜੁਆਇਨ ਕੀਤੀ ਸੀਗੀ ਉੱਥੇ ਦੇਸ਼ ਦੀ ਰਾਖੀ ਵਾਸਤੇ ਸੇਵਾ ਕਰ ਰਿਹਾ ਸੀਗਾ ਅਚਨ ਚੇਤ ਕੱਲ ਪਰਿਵਾਰ ਨੂੰ ਉਹਦੇ ਨਾਲ ਦੇ ਜਿਹੜੇ ਸਾਥੀ ਸੀਗੇ ਉਹਨਾਂ ਨੇ ਫੋਨ ਕੀਤਾ ਕਿ ਗੁਰਪ੍ਰੀਤ ਸਿੰਘ ਇਸ ਤਰ੍ਹਾਂ ਪਹਾੜੀ ਤੇ ਚੱਲ ਰਿਹਾ ਸੀਗੇ ਹੋਰ ਵੀ ਸਾਥੀ ਸੀਗੇ ਨਾਲ ਤੇ ਉਹਦਾ ਪੈਰ ਫਿਸਲਣ ਕਰ ਉਹ ਡੂੰਗੀ ਖਾਈ 'ਚ ਮਤਲਬ ਗੱਲ ਕਰਕੇ ਡਿੱਗ ਗਿਆ ਤੇ ਜਿਸ ਘਰ ਨੂੰ ਦੀ ਜਿਹੜੀ ਡੈਥ ਹੋ ਗਈ ਉਹਨੂੰ رابطہ ਹੋਇਆ ਤੁਹਾਡੇ ਕੋਲ ਹਾਂ رابطہ तकरीबन ਸਾਰੇ ਮੁੰਡੇ ਇਹਨਾਂ ਦੇ ਜਿਹੜੇ ਆਰਮੀ 'ਚ ਹੋਰ ਵੀ ਐ ਉਹਨਾਂ ਨਾਲ ਗੱਲਬਾਤ ਹੋ ਰਹੀ ਐ ਉਹਨਾਂ ਨੇ ਇਹ ਗੱਲ ਕਹੀ ਐ ਵੀ ਅਸੀਂ ਜਿਹੜੀ ਡੈਡ ਬਡੀ ਐ ਅੱਜ ਸ਼ਾਮ ਨੂੰ ਤੁਹਾਡੇ ਕੋਲ ਲਿਆਵਾਂਗੇ ਪਰ ਪਰਿਵਾਰ ਨੇ ਕਿਆ ਵੀ ਮਤਲਬ ਰਾਤ ਨਾ ਲਿਓ ਕਿਉਂਕਿ ਸੰਸਕਾਰ ਜਿਹੜਾ ਉਹ ਕੱਲ ਹੋਣਾ ਤੇ ਤੁਸੀਂ ਕੱਲ ਜਿਹੜੀ ਸਵੇਰੇ ਮਤਲ ਗੱਲ ਕਿ ਨਾ ਸਾਨੂੰ ਜਿਹੜੀ ਹੈ ਡੈੱਡ ਬੋਡੀ ਜਿਹੜੀ ਉਹ ਤੁਹਾਪਿਆਂ ਨੂੰ ਦਿੱਤੀ ਜਾਵੇ ਪਰਿਵਾਰ ਦੇ ਵਿੱਚ ਕੋਲ ਕੋਣ ਆਇਆ ਇਹਨਾਂ ਦੇ ਪਰਿਵਾਰ ਦੇ ਵਿੱਚ ਸਾਡੇ ਬ੍ਰਦਰ ਸਰਦਾਰ ਨਿਰਿੰਦਰ ਸਿੰਘ ਜੀ ਇਹਨਾਂ ਦਾ ਇੱਕ ਛੋਟਾ ਬੇਟਾ ਆਪਣਾ ਹਰਪ੍ਰੀਤ ਸਿੰਘ ਜੀ ਉਹ ਜੋ ਤੇ ਇਹਨਾਂ ਦੀ ਮਾਤਾ ਗੁਰਪ੍ਰੀਤ ਸਿੰਘ ਜੀ ਜਿਹੜੀ ਹੈ ਉਹ ਮਤਲ ਗੱਲ ਕਿ ਨਾ ਬਾਕੀ ਹੋਰ ਪਰਿਵਾਰ ਦੇ ਵਿੱਚ ਉਹਨਾਂ ਦੇ ਚਾਚੇ ਤਾਏ ਜਿਹੜੇ ਆ ਉਹ ਦੋ ਲੜਕੇ ਇਹਨਾਂ ਦੇ ਆਰਮੀ ਚ ਹੋਰ ਵੀ ਜਿਹੜੇ ਆ ਮਤਲਬ ਗੱਲ ਕਿ ਉਹ ਆਨ ਡਿਊਟੀ ਮਤਲਬ ਸੇਵਾ ਨਿਭਾ ਰਹੇ ਆ ਇੱਕ ਇਹਨਾਂ ਦੇ ਤਾਇਆ ਜੀ ਜਿਹੜੇ ਉਹ ਰਿਟਾਇਰਮੈਂਟ ਉਹ ਵੀ ਆਰਮੀ ਚ ਆਏ ਆ ਜੀ ਤੇ ਉਹ ਲਾਸ ਵਾਰ ਕੀ ਬੇਨਤੀ ਕਰੋਗੇ ਸਰਕਾਰ ਨੂੰ ਦੇਖੋ ਮੈਂ ਸਰਕਾਰ ਕੋਲੋਂ ਬੇਨਤੀ ਇਹੀ ਕਰੂੰਗਾ ਇਸ ਪਰਿਵਾਰ ਦੀ ਜੋ ਵੀ مالی ਮਦਦ ਹੈ ਉਹ ਕੀਤੀ ਜਾਵੇ ਜੀ ਤੇ ਇਹਨਾਂ ਦਾ ਜਿਹੜਾ ਛੋਟਾ ਲੜਕਾ ਮੈਂ ਮਤਲਬ ਗੱਲ ਕਿ ਨਾ ਇਹ ਗੱਲ ਕਹੂੰਗਾ ਕਿ ਉਹਨੂੰ ਮਤਲਬ ਗੱਲ ਕਿ ਨਾ ਮੌਕਾ ਦਿੱਤਾ ਜਾਵੇ ਕਿ ਉਹ ਸਾਡੇ ਮਤਲਬ ਬੇਟੇ ਦੀ ਜਗਾ ਇਹ ਆਪਣੀ ਜਿਹੜੀ ਮਤਲ ਗੱਲ ਕਰਕੇ ਉੱਤੇ ਡਿਊਟੀ ਜਿਹੜੀ ਹੈ ਨਾ ਉਹ ਕਰੇ ਇਹ ਮੇਰੀ ਰਿਕੁਐਸਟ ਹੈ ਆਰਮੀ ਨੂੰ ਵੀ ਤੇ ਆਪਣੀ ਪੰਜਾਬ ਸਰਕਾਰ ਨੂੰ